ਕੀਤੀ ਤਾਂ ਉਹ ਉਹਨਾਂ ਦਾ ਜਿਹੜਾ ਕਮੰਡਲੀ ਸੀਗੀ, ਕਮੰਡਲੀ ਦੁੱਧ ਦੇ ਨਾਲ ਭਰ ਗਈ।
ਹਾਂਜੀ, ਭਰ ਗਈ।
ਤਾਂ ਉਸ ਤੋਂ ਬਾਅਦ ਫਿਰ ਉਹਨੇ ਨਾ ਮਾਫੀ ਮੰਗ ਲਈ ਕਿ ਇਹ ਕੋਈ ਮਹਾਪੁਰਸ਼ ਆ ਜਿਹੜੇ ਵੀ ਇਦਾਂ ਇਹਨਾਂ ਨੇ ਮਤਲਬ ਝੋਟੀ ਨੇ।
ਹੂੰ ਹੂੰ ਰਸਤਾ ਵੀ ਜਾਣ ਵਾਲਾ ਨਹੀਂ ਹੈਗਾ ਨਾ, ਤੁਰ ਕੇ ਜਾਣਾ ਪੈਣਾ ਨਾ, ਤੇ ਰਸਤੇ 'ਚ ਕੋਈ ਜੰਗਲੀ ਜਾਨਵਰ ਮਿਲ ਗਿਆ ਜਾਂ ਕੁਛ ਹੋ ਗਿਆ ਹਨਾ, ਖਤਰੇ ਵਾਲਾ ਕੰਮ ਆ।
ਹਾਂ, ਰਸਤਾ ਵੀ ਜਾ ਤੁਰ ਕੇ ਜਾਣਾ ਜੀ। ਹਾਂਜੀ ਹਾਂਜੀ।
ਤੋ ਅਸੀਂ ਮਤਲਬ
ਤਾਂ ਇਸ ਟਾਈਮ ਉਹਨਾਂ ਦੀਆਂ ਹੁਸ਼ਿਆਰਪੁਰ ਦੇ ਵਿੱਚ ਡੈਰੀਆਂ।
ਡੈਰੀ ਹੈ, ਠੀਕ ਹੈ ਜੀ।
ਤੇ ਬਾਬਾ ਜੀ ਨੇ ਕਿਹਾ ਵੀ ਚਲੋ ਜਿਸ ਤਰ੍ਹਾਂ ਵੀ ਤੇਰੇ ਨਾਲ ਮੇਲ ਹੋਇਆ ਵੀ ਤੂੰ ਤੈਨੂੰ ਬਖਸ਼ ਦਿੱਤਾ ਤੇ ਆਉਣ ਵਾਲੇ ਸਮੇਂ ਵਿੱਚ ਤੇਰਾ।
ਭਾਜੀ, ਇਹ ਜਿਹੜਾ ਅਸੀਂ ਮੰਦਿਰ ਦੇਖਿਆ ਸੀ ਮਾਤਾ ਜੀ ਦਾ, ਉਹ ਸਾਹਮਣੇ, ਤੇ ਇਹ ਜਗ੍ਹਾ ਇੱਧਰ ਆ ਗਈ ਨਾ।
ਹਾਂਜੀ ਹਾਂਜੀ, ਬਿਲਕੁਲ।
ਠੀਕ ਹੈ ਜੀ। ਇੱਥੇ ਤਾਂ ਕਾਫੀ ਮਤਲਬ ਇਸ ਟਾਈਮ ਜੰਗਲੀ ਏਰੀਆ ਆ, ਜੰਗਲ ਦੇ ਵਿੱਚ ਆ ਨਾ।
ਇੱਥੇ ਰਸਤਾ ਵੀ ਹੈ ਨਹੀਂ, ਬਿਲਕੁਲ ਕੱਚਾ ਰਸਤਾ, ਪਥਰੀਲਾ ਰਸਤਾ ਆ।
ਅੱਛਾ ਜੀ, ਠੀਕ ਹੈ ਜੀ।
ਸਕੂਟਰ ਮੋਟਰਸਾਈਕਲ ਬੜਾ ਮੁਸ਼ਕਲ ਆਉਂਦਾ ਇੱਥੇ।
ਵੀਡੀਓ ਦੇਖ ਰਹੇ ਸਾਰੇ ਹੀ ਮਿੱਤਰ ਪਿਆਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਜੈ ਬਾਬੇ ਦੀ। ਅੱਜ ਅਸੀਂ ਹੁਸ਼ਿਆਰਪੁਰ ਦੇ ਕੰਢੀ ਇਲਾਕੇ ਦੇ ਵਿੱਚ ਦੁਬਾਰਾ ਕਹਿ ਲਓ ਕਿ ਖੋਜ ਖਬਰ ਕਰਕੇ ਤਾਂ ਬਾਬਾ ਜੀ ਦਾ ਇੱਕ ਹੋਰ ਸਥਾਨ ਲੱਭ ਲਿਆਏ ਆ ਜੀ, ਭਰਥਰੀ ਬਾਬਾ ਜੀ, ਬਾਬਾ ਬਾਲਕ ਨਾਥ ਜੀ ਤੇ
ਧਰਤੀ ਬਾਬਾ।
ਬਾਬਾ ਸ਼ੈਲੀ ਜੀ।
ਬਾਬਾ ਛਿਆਲੀ ਜੀ। ਔਰ ਇਸ ਸਥਾਨ ਬਾਰੇ ਸਾਨੂੰ ਦੱਸਿਆ ਆ ਸਾਡੇ ਪਿਆਰੇ ਮਿੱਤਰ ਵੱਡੇ ਵੀਰ ਅਜੈਬ ਸਿੰਘ ਜੀ, ਪਿੰਡ ਹੁਸੈਨਪੁਰ।
ਇਹਨਾਂ ਦੀ ਬਦੌਲਤ ਪਹੁੰਚੇ ਆ ਇੱਥੇ, ਇਹਨਾਂ ਦੀ ਬਦੌਲਤ।
ਹਾਂ, ਜਿਨ੍ਹਾਂ ਦੀ ਬਦੌਲਤ ਪਿੰਡ ਹੁਸੈਨਪੁਰ ਲਾਲੋਵਾਲ ਤੋਂ ਅਜੈਬ ਸਿੰਘ ਜੀ, ਕਿਉਂਕਿ ਸਾਨੂੰ ਕਈ ਚੀਜ਼ਾਂ ਦਾ ਨਹੀਂ ਪਤਾ ਹੁੰਦਾ। ਸਾਡਾ ਜਦੋਂ ਕੋਈ ਦੇਖੋ ਤੁਸੀਂ ਵੀਡੀਓ ਸ਼ੇਅਰ ਕਰਦੇ ਆ ਨਾ, ਜਦੋਂ ਜਦੋਂ ਕਮੈਂਟ ਕਰਦੇ ਆ ਸਾਰੇ ਜਿੰਨੇ ਵੀ ਭੈਣ ਵੀਰ ਸਾਡੇ ਜਿੰਨੇ ਵੀ ਜੁੜੇ ਹੋਏ ਆ, ਉਹ ਵੀਡੀਓ ਵਿੱਚ ਕੋਈ ਨਾ ਕੋਈ ਇਦਾਂ ਦਾ ਮਿੱਤਰ ਪਿਆਰਾ ਆ ਜਾਂਦਾ ਜਿਹੜਾ ਸਾਨੂੰ ਆਪਣੇ ਇਲਾਕੇ ਦੇ ਵਿੱਚ ਕੋਈ ਜਗ੍ਹਾ ਦੱਸਦਾ। ਏਦਾਂ ਹੀ ਭਾਜੀ ਸਾਡੀਆਂ ਵੀਡੀਓ ਦੇਖਦੇ ਸੀਗੇ, ਵੀਡੀਓ ਦੇਖਦੇ ਦੇਖਦੇ ਇਹਨਾਂ ਨੇ ਸਾਡੇ ਨਾਲ ਸੰਪਰਕ ਕੀਤਾ। ਸੰਪਰਕ ਕਰਨ ਤੋਂ ਬਾਅਦ ਸਾਨੂੰ ਇਹਨਾਂ ਨੇ ਦੱਸਿਆ ਕਿ ਭਾਜੀ ਤੁਹਾਨੂੰ ਇੱਕ ਤਾਂ ਅਸੀਂ ਜਿਹੜਾ ਉਹ ਤੁਸੀਂ ਸਾਹਮਣੇ ਮੰਦਿਰ ਦੇਖ ਕੇ ਆਏ ਆ ਦੁਰਗਾ ਮਾਤਾ ਜੀ ਦਾ, ਉਹ ਦੱਸਿਆ। ਉਸ ਤੋਂ ਬਾਅਦ ਬਾਬਾ ਛਿਆਲੀ ਜੀ ਦੀ ਜਗ੍ਹਾ ਉਹ ਸਾਨੂੰ ਉਹਦੇ ਬਾਰੇ ਹੁਣ ਉੱਥੇ ਦੱਸਿਆ ਤਾਂ ਲੈ ਕੇ ਚੱਲੇ ਆ ਸਾਨੂੰ ਹੁਣ ਜਗ੍ਹਾ ਦਿਖਾਉਣ ਵਾਸਤੇ। ਤੇ ਅਜੈ ਭਾਜੀ ਤੁਸੀਂ ਹੁਣ ਦੱਸੋ, ਗੱਲਬਾਤ ਆਪਾਂ ਕਰਦੇ ਕਰਦੇ ਥੱਲੇ ਜਾਂਦੇ ਆ ਤੇ ਨਾਲ ਹੀ ਛੋਟਾ ਜਿਹਾ ਇਤਿਹਾਸ ਹੋ ਜਵੇ ਤੇ ਬਾਕੀ ਜਿਹੜੀਆਂ ਗੱਲਾਂ ਆ ਆਪਾਂ ਨਾਲ ਨਾਲ ਕਰੀ ਜਾਵਾਂਗੇ।
ਬਿਲਕੁਲ ਬਿਲਕੁਲ
ਤੇ ਭਾਜੀ ਕੈਮਰੇ ਵਾਲੇ ਸਾਡੇ ਅੱਗੇ ਹੋ ਜਾਣ ਥੋੜਾ ਜਿਹਾ, ਕੈਮਰੇ ਤੇ ਡਿਊਟੀ ਨਿਭਾ ਰਹੇ ਨੇ ਸਾਡੇ ਗੁਰਜੀਤ ਸਿੰਘ ਪਿੰਡ ਸਕਰਾਲਾ।
ਬਿਲਕੁਲ ਬਿਲਕੁਲ।
ਤੇ ਭਾਜੀ ਆਜੋ ਭਾਜੀ ਤੁਸੀਂ ਵੀ ਆਪਣੇ। ਭਾਜੀ ਹੁਣ ਇਹ ਚੀਜ਼ ਦੱਸੋ ਕਿ ਜਿਹੜਾ ਇਹ ਸਥਾਨ ਆ ਬਾਬਾ ਛਿਆਲੀ ਜੀ, ਸਾਡੇ ਲੋਕਾਂ ਨੂੰ ਕਈਆਂ ਨੂੰ ਪਤਾ ਹੀ ਨਹੀਂ ਹੈਗਾ ਕਿ ਬਾਬਾ ਛਿਆਲੀ ਜੀ ਕੌਣ ਹੋਏ ਆ।
ਜੀ ਜੀ
ਤੇ ਤੁਸੀਂ ਹੁਣ ਇਸ ਬਾਰੇ ਥੋੜਾ ਮਤਲਬ ਸ਼ੋਰਟ ਦੇ ਵਿੱਚ ਦੱਸੋ ਕਿ ਜ਼ਿਆਦਾ ਵੀਡੀਓ ਅਸੀਂ ਲੰਬੀ ਵੀ ਨਹੀਂ ਕਰਨੀ।
ਬਿਲਕੁਲ ਬਿਲਕੁਲ।
ਤੇ ਬਾਬਾ ਜੀ ਬਾਰੇ, ਬਾਬਾ ਬਾਲਕ ਨਾਥ ਜੀ ਬਾਰੇ ਤੇ ਬਾਬਾ ਭਰਥਰੀ ਜੀ ਬਾਰੇ।
ਰਾਜਾ ਜੀ, ਇਸ ਤਰ੍ਹਾਂ ਕਿ ਬਾਬਾ ਸ਼ਿਆਲੀ ਜੀ ਦਾ ਜਿੱਦਾਂ ਸਾਡੇ ਨਾ ਪਿੰਡ ਹੁਸੈਨਪੁਰ ਲਾਲੋਵਾਲ ਸੰਤ ਭੇਖੋਵਾਲ ਵਾਲੇ ਸੀਗੇ, ਉਹਨਾਂ ਨੇ ਨੀਂਹ ਪੱਥਰ ਰੱਖਿਆ ਸੀਗਾ।
ਹਾਂਜੀ। ਅੱਛਾ ਜੀ।
ਸਾਨੂੰ ਵੀ ਇੰਨਾ ਨਹੀਂ ਪਤਾ ਸੀ, ਸਾਡੇ ਬਜ਼ੁਰਗ ਵੀ ਮਾਨਤਾ ਕਰਦੇ ਆਉਂਦੇ ਸੀਗੇ ਤੇ ਇਦਾਂ ਹੀ ਅਸੀਂ ਮਾਨਤਾ ਲੱਗ ਪਏ ਕਰਨ ਵੀ ਜੋ ਹੁੰਦਾ ਭੰਡਾਰਾ ਠੀਕ ਆ।
ਅੱਛਾ ਜੀ। ਠੀਕ ਹੈ ਜੀ।
ਪਰ ਇਹਨਾਂ ਦਾ ਇਤਿਹਾਸ ਕਿਸੇ ਨੇ ਨਹੀਂ ਫਰੋਲਿਆ। ਬਸ ਅਸੀਂ ਜਾਣਾ ਜੇਠ ਮਹੀਨੇ, ਆਪਣਾ ਜੋ ਆਟੇ ਦਾ ਥਾਲ ਲਿਆ ਕੇ ਆਪਣਾ ਭੰਡਾਰਾ ਕਰਕੇ ਆ ਜਾਣਾ।
ਠੀਕ ਹੈ ਜੀ। ਠੀਕ ਹੈ ਜੀ।
ਤੇ ਪਰ ਕੌਣ ਸੀਗੇ, ਕਿਹੜੀ ਹਸਤੀ ਸੀ, ਕੀ ਕੀਤਾ ਇਹਨਾਂ ਨੇ, ਦੁਨੀਆ ਨੂੰ ਕੀ ਦੇਣ ਸੀ, ਸੰਗਤਾਂ ਨੂੰ ਇਹਨਾਂ ਦੀ, ਇਹ ਚੀਜ਼ਾਂ ਨਹੀਂ ਆਪਾਂ ਮਤਲਬ ਇਹਨੂੰ ਕਿਸੇ ਨੇ ਨਹੀਂ ਫਰੋਲਿਆ।
ਹਾਂਜੀ। ਠੀਕ ਹੈ ਜੀ।
ਤੇ ਮੈਂ ਜਦੋਂ ਦਾ ਬਾਹਰੋਂ ਆਇਆ ਉਦੋਂ ਦਾ ਬਾਬਾ ਜੀ ਦੇ ਲੜ ਲੱਗਾ।
ਹਾਂਜੀ। ਹਾਂਜੀ।
ਨੌਵੀਂ ਮੰਜ਼ਿਲ ਤੋਂ ਡਿੱਗਿਆ ਸੀਗਾ, ਮੈਨੂੰ ਆਪਣਾ ਨਹੀਂ ਪਤਾ ਸੀ ਵੀ ਮੈਂ ਖਤਮ ਆ, ਤੇ ਬਾਬਾ ਜੀ ਨੇ ਹੱਥ ਦੇ ਕੇ ਰੱਖਿਆ।
ਅੱਛਾ ਜੀ। ਅੱਛਾ ਜੀ।
ਉਸ ਤੋਂ ਬਾਅਦ ਮੈਂ ਆਉਂਦਿਆਂ ਹੀ ਜਿੰਨੇ ਵੀ ਬਾਬਾ ਜੀ ਸਥਾਨ ਸੀਗੇ ਸਾਰੇ, ਸਭ ਤੋਂ ਪਹਿਲਾਂ ਅਸੀਂ ਭਾਣਵਾਲ ਭਟਲਾ ਤੇ ਪਿੰਡ ਸੀਕਰੀ ਦਾ ਸਾਨੂੰ ਪਤਾ ਲੱਗਾ।
ਅੱਛਾ ਜੀ। ਅੱਛਾ ਜੀ।
ਤੇ ਸੀਕਰੀ ਜਦੋਂ ਬਾਬਾ ਜੀ ਗਏ ਸੀ, ਇਸੇ ਰਸਤੇ ਹੀ, ਜਿਸ ਰਸਤੇ ਵਿੱਚੋਂ ਦੀ ਅਸੀਂ ਆਏ ਆ, ਇਹ ਕੱਚਾ ਰਸਤਾ ਸੀ ਉਸ ਟਾਈਮ ਤੇ ਬਾਬਾ ਜੀ ਇੱਥੇ ਤੱਕ ਪਹੁੰਚੇ।
ਠੀਕ ਹੈ ਜੀ।
ਇੱਥੋਂ ਫਿਰ ਅੱਗੇ ਸਿੱਧਾ ਹੀ ਚਲੇ ਜਾਂਦਾ ਅੰਬ ਸ਼ਹਿਰ ਨੂੰ, ਪਿੰਡਾਂ ਵਿੱਚ ਦੀ ਫਿਰ ਬਾਬਾ ਜੀ ਅੰਬ ਥੜਾ ਪਿੰਡ ਹੈਗਾ ਉੱਥੇ ਪਹੁੰਚੇ।
ਹਾਂਜੀ।
ਇਹ ਬਾਬਾ ਸ਼ਿਆਲੀ ਜੀ ਇਹਨਾਂ ਦੇ ਬਾਬਾ ਭਾਸਰੀ ਜੀ ਗੁਰੂ ਸੀਗੇ।
ਅੱਛਾ ਜੀ।
ਤੇ ਇਹਨਾਂ ਨੂੰ ਪਦਵੀ ਪ੍ਰਾਪਤ ਹੋਈ ਸੀ ਕਿ ਤੁਹਾਡਾ ਸਥਾਨ ਜਿੱਥੇ ਵੀ ਬਣੂਗਾ ਸਾਡੇ ਤੋਂ ਉੱਚਾ ਬਣੂਗਾ।
ਅੱਛਾ ਜੀ।
ਤੇ ਜਦੋਂ ਉੱਥੇ ਅੰਬ ਥੜੇ ਬਣਾਉਂਦੇ ਸੀਗੇ, ਸਾਰਾ ਇਹ ਉਹਨਾਂ ਦਾ ਨੀਂਹ ਪੱਥਰ ਰੱਖਦੇ ਸੀਗੇ, ਤਾਂ ਬਾਬਾ ਜੀ ਦਾ ਜੋ ਪਿੰਡੀ ਸਰੂਪ ਸੀਗਾ ਬਾਬਾ ਸ਼ਿਆਲੀ ਦਾ ਉੱਚਾ ਲਾਇਆ ਜਾਂਦਾ ਸੀ।
ਹਾਂਜੀ।
ਤੇ ਬਾਬਾ ਸ਼ਿਆਲੀ ਦਾ ਥੱਲੇ ਲਾਇਆ ਜਾਂਦਾ, ਬਾਬੇ ਭਰਸਰੀ ਦਾ ਉੱਚਾ, ਕਿਉਂਕਿ ਗੁਰੂ ਸੀਗੇ।
ਹਾਂਜੀ ਹਾਂਜੀ।
ਪਰ ਉਹ ਡਿੱਗ ਪੈਂਦਾ ਸੀ, ਦੂਸਰੇ ਦਿਨ ਆਉਂਦੇ ਸੀ ਉਹ ਸਾਰਾ ਨਾ ਖੰਡਿਤ ਹੋ ਕੇ ਸਾਰਾ ਖਿੱਲਰ ਜਾਂਦਾ ਸੀ।
ਅੱਛਾ ਜੀ।
ਫਿਰ ਉਹਨਾਂ ਨੇ ਬਾਬਾ ਜੀ ਨੇ ਫਿਰ ਕਿਰਪਾ ਕੀਤੀ, ਕਿਸੇ ਉਹਨਾਂ ਦਾ ਪ੍ਰੇਮੀ ਸੀਗਾ, ਉਹਨੂੰ ਦੱਸਿਆ ਭਈ ਇਹ ਇਦਾਂ ਨਹੀਂ, ਇਸ ਤਰ੍ਹਾਂ ਬਣਨਾ।
ਹੂੰ ਹੂੰ।
ਫਿਰ ਬਾਬਾ ਸ਼ਿਆਲੀ ਦਾ ਜੋ ਪਿੰਡੀ ਸਰੂਪ ਸੀਗਾ ਉੱਚਾ ਕੀਤਾ ਗਿਆ ਤੇ ਬਾਬੇ ਭਰਸਰੀ ਦਾ ਨੀਵਾਂ ਕੀਤਾ ਗਿਆ।
ਠੀਕ
ਫਿਰ ਉਹ ਜਗ੍ਹਾ ਦੀ ਸਥਾਪਨਾ ਹੋਈ ਸੀਗੀ। ਉਸ ਤੋਂ ਬਾਅਦ ਫਿਰ ਇਹਨਾਂ ਦੇ ਮੇਲੇ ਭੰਡਾਰੇ ਚੱਲਦੇ।
ਠੀਕ ਹੈ ਜੀ। ਤੇ ਧੂਣਾ, ਇਹ ਧੂਣਾ ਬਾਬਾ ਜੀ ਦਾ?
ਹਾਂਜੀ, ਇਹ ਧੂਣਾ ਹੈਗਾ ਬਾਬਾ ਜੀ ਦਾ।
ਠੀਕ ਹੈ ਜੀ। ਦੇਖ ਲਓ, ਜਿੰਨੀਆਂ ਵੀ ਆਪਾਂ ਬਾਬਾ ਬਾਲਕ ਨਾਥ ਜੀ ਨਾਲ ਸੰਬੰਧਿਤ ਜਗ੍ਹਾਵਾਂ ਦੇਖੀਆਂ, ਸਾਰੀਆਂ ਹੀ ਸ਼ਾਂਤਮਈ ਔਰ ਕੁਦਰਤ ਦੀ ਗੋਦ ਵਿੱਚ।
ਬਿਲਕੁਲ ਬਿਲਕੁਲ, ਇਹ ਇੱਕਦਮ ਜੰਗਲ ਵਾਲਾ ਏਰੀਆ ਆ, ਬਾਗ, ਚੀਤੇ ਸਾਰਾ ਕੁਝ ਇੱਥੇ ਘੁੰਮਦੇ।
ਦੇਖੋ ਜੰਗਲ ਹੀ ਆ।
ਤੁਸੀਂ ਪਿੱਛੇ ਬੋਰਡ ਲੱਗੇ ਦਿੱਤੇ, ਉਹਨਾਂ ਨੇ ਕੌਸ਼ਨ ਦਿੱਤੇ ਵੀ ਤੁਸੀਂ ਆਪਣੀ ਸੇਫਟੀ ਦੇ ਨਾਲ ਜਾਣਾ।
ਹਾਂਜੀ ਹਾਂਜੀ ਹਾਂਜੀ। ਦੇਖੋ ਸਾਡੇ ਕਮਲ ਜੀ ਵੀ ਨਾਲ ਆਪਣਾ ਸੇਫਟੀ ਵਾਲਾ ਹਥਿਆਰ ਚੱਕੀ ਫਿਰਦੇ ਆ।
ਤੇ
ਤੇ ਇਹ ਬਾਬਾ ਜੀ ਦਾ ਅਸਥਾਨ ਆ ਜੀ।
ਇਹ ਦੇਖੋ ਜੀ, ਹਾਂ, ਜੈ ਬਾਬੇ, ਧੰਨ ਬਾਬਾ ਸਾਹਿਬ।
ਅੱਛਾ ਜੀ, ਕਿਆ ਬਾਤਾਂ ਜੀ।
ਅੱਛਾ ਜੀ, ਇਹ ਆਪਾਂ ਹੁਣ ਦਰਬਾਰ ਦੇ ਅੰਦਰ ਆ ਗਏ ਆ ਜੀ। ਇਹਨਾਂ ਬਾਰੇ ਤੁਸੀਂ ਹੁਣ ਸਾਨੂੰ ਦੱਸੋ ਕਿ ਜਿਹੜੀਆਂ ਪਿੰਡੀਆਂ ਸਥਾਪਿਤ ਕੀਤੀਆਂ ਹੋਈਆਂ, ਇਹ ਕਿੰਨਾ ਕਿੰਨਾ ਦੀਆਂ ਆ?
ਇਹ ਇੱਕ ਤਾਂ ਬਾਬਾ ਭਰਥਰੀ ਜੀ ਦੀ ਆ, ਅਮ ਬ- ਸਿੱਧ ਸ਼੍ਰੀ ਬਾਲਕ ਨਾਥ ਜੀ ਦੀ ਆ, ਬਾਬਾ ਸ਼ਿਆਲੀ ਜੀ ਦੀ ਆ।
ਹਾਂਜੀ। ਹਾਂਜੀ। ਹਾਂਜੀ।
ਨਾਲ ਇਹਨਾਂ ਦੇ ਜਿੱਦਾਂ ਪਿੱਛੇ ਦੁਰਗਾ ਮਾਤਾ ਜੀ ਦਾ ਮੰਦਿਰ ਸੀਗਾ, ਇਹ ਮਾਤਾ ਜੀ ਦਾ ਤੇ ਨਾਲ ਇੱਕ ਪੀਰਾਂ ਦਾ ਸਥਾਨ ਕਹਿ ਦਿੰਦੇ ਆ, ਜਿੱਦਾਂ ਗੁੱਗਾ ਮਹਾਰਾਜ ਦਾ।
ਹੂੰ ਹੂੰ ਹੂੰ। ਹਾਂਜੀ ਹਾਂਜੀ।
ਮਤਲਬ ਬਾਬਾ ਸ਼ਿਆਲੀ ਦੀ ਜਿਹੜੀ ਗੱਦੀ ਆ, ਪੰਜ ਪੀਰੀ ਗੱਦੀ ਦੇ ਵਿੱਚ ਬੋਲ ਦਿੰਦੇ ਸੀ, ਪੰਜ ਪੰਜ ਦੇਵਤਿਆਂ ਦੀ ਇਕੱਠੀ ਗੱਦੀ।
ਬੋਲ ਦਿੰਦੇ ਆ। ਹਾਂਜੀ ਹਾਂਜੀ।
ਕਿਤੇ ਵੀ ਮਤਲਬ ਇਹਨਾਂ ਦਾ ਭੰਡਾਰਾ ਹੁੰਦਾ ਆ ਤੇ ਉਹ ਸਾਰਾ ਭੋਗ ਇਹਨਾਂ ਦਾ ਮਤਲਬ ਅਹ ਰੋਟ ਪ੍ਰਸ਼ਾਦ ਵੀ ਬਣਦਾ ਆ, ਮੰਨੀ ਵੀ ਬਣਦੀ ਆ ਤੇ ਚੂਰਮਾ ਵੀ ਬਣਦਾ ਆ ਤੇ ਖੀਰ ਵੀ ਬਣਦੀ ਆ।
ਲੱਗਦਾ ਹੈ ਜੀ। ਠੀਕ ਹੈ ਜੀ।
ਇਸ ਤਰ੍ਹਾਂ ਅਹ ਕੜਾਹ ਪ੍ਰਸ਼ਾਦ ਵੀ ਬਣਦਾ ਆ ਸੂਜੀ ਦਾ।
ਮੈਨੂੰ ਲੱਗਦਾ ਕੋਈ ਸਵੇਰੇ ਇਹਦਾ ਮੱਥਾ ਟੇਕ ਕੇ ਗਿਆ, ਮੱਥਾ ਟੇਕ ਕੇ ਗਿਆ ਹੈ ਨਾ, ਤਾਜ਼ੇ ਫੁੱਲ।
ਹਾਂਜੀ ਹਾਂਜੀ
ਬਹੁਤ ਸੋਹਣਾ ਲੱਗਾ ਮੈਨੂੰ ਇੱਥੇ ਮੰਦਿਰ 'ਚ ਆ ਕੇ। ਤੁਸੀਂ ਵਿਊ ਦੇਖੋ ਵੇਲਾ ਕਿੰਨਾ ਜ਼ਬਰਦਸਤ ਤੇ ਕਿੰਨਾ ਸ਼ਾਂਤਮਈ ਤੇ ਕੁਦਰਤ ਦੇ ਕਹਿ ਲਓ ਕਿ ਗੋਦ ਵਿੱਚ ਇਹ ਮੰਦਿਰ ਵਸਿਆ ਹੋਇਆ ਹੈ।
ਬਿਲਕੁਲ ਬਿਲਕੁਲ ਰਾਜ
ਸਾਡਾ ਸਾਡਾ ਹੁਸ਼ਿਆਰਪੁਰ ਭਾਜੀ ਬਹੁਤ ਭਰਪੂਰ ਆ, ਸਾਡੇ ਲੋਕਾਂ ਨੂੰ ਪਤਾ ਹੀ ਨਹੀਂ ਹੈਗਾ। ਤੁਸੀਂ ਇਸ ਬਾਰੇ ਕੀ ਕਹੋਗੇ?
ਇੱਦਾਂ ਰਾਜਾ ਜੀ, ਕਾਫੀ ਤਪ ਸਥਾਨ ਹੈਗੇ ਜਿਹੜੇ ਮ- ਮਤਲਬ ਅਣਗੌਲੇ ਗਏ ਆ। ਜੇ ਸੋਸ਼ਲ ਮੀਡੀਆ ਨਾ ਹੁੰਦਾ ਤਾਂ ਮੇਰੇ ਖਿਆਲ ਦੇ ਨਾਲ ਨਹੀਂ ਜਾਣਕਾਰੀ ਮਿਲਣੀ ਸੀਗੀ।
ਲੋਕਾਂ ਨੂੰ ਨਹੀਂ ਪਤਾ ਲੱਗਣਾ। ਹਾਂਜੀ ਹਾਂਜੀ।
ਤੇ ਮੈਂ ਵੀ ਇੱਕ ਦਿਨ ਇਦਾਂ ਨੈਟ ਤੇ ਥੋੜਾ ਜਿਹਾ ਦੇਖਿਆ ਸੀ, ਕੋਈ ਅਹ, ਇੱਥੇ ਪ੍ਰੋਗਰਾਮ ਸੀਗਾ ਤੇ ਉਹਨਾਂ ਨੇ ਫੋਟੋ ਪਾਈ ਸੀਗੀ, ਤਾਂ ਮੇਰੇ ਮਨ ਵਿੱਚ ਬੜਾ ਹੋਇਆ ਜਦੋਂ ਉਹਨੇ ਲਿਖਿਆ, ਦੇਖਿਆ ਮੈਂ ਉੱਥੇ ਕਿ ਉੱਥੇ ਆਇਆ ਪ੍ਰੋਗਰਾਮ ਆ, ਇਸ ਤਰ੍ਹਾਂ ਦਾ ਸਥਾਨ ਆ, ਤੇ ਬਾਬਾ ਸ਼ਾਲੀ ਜੀ ਦਾ ਉਹਨੇ ਨਾਮ ਲਿਖਿਆ ਸੀ ਅੱਗੇ, ਪੋਸਟਰ ਬਣਾਇਆ ਸੀਗਾ।
ਹਾਂਜੀ। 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 ਅੱਛਾ ਜੀ।
ਤੇ ਮੇਰੇ ਮਨ ਨੂੰ ਬੜਾ ਲੱਗਾ ਕਿ ਮੈਂ ਕਿਹਾ ਯਾਰ ਸਾਡੇ ਵੀ, ਅਸੀਂ ਵੀ ਬਾਬਾ ਜੀ ਦੇ ਸੇਵਕ ਹੈਗੇ ਆ, ਇਸ ਚੀਜ਼ ਨੂੰ ਦੇਖਣਾ ਚਾਹੀਦਾ।
ਅੱਛਾ ਜੀ। ਹੂੰ। ਹਾਂਜੀ।
ਫਿਰ ਮੈਂ ਮਨ ਬਣਾਇਆ, ਮੈਂ ਮਤਲਬ ਉੱਥੋਂ ਘਰੋਂ ਸ਼ਾਮ ਨੂੰ ਹਨੇਰਾ ਹੋ ਗਿਆ ਮੈਨੂੰ ਇਸ ਤੱਕ ਪਹੁੰਚਦਿਆਂ, ਸਾਢੇ ਕੁ ਪੰਜ ਪਤਾ ਲੱਗਾ ਤਾਂ ਮੈਂ ਛੇ ਵਜੇ ਘਰੋਂ ਚੱਲ ਪਿਆ।
ਹਾਂਜੀ। ਹਾਂਜੀ।
ਆ ਕੇ ਇੱਥੇ ਹਨੇਰਾ ਹੁੰਦਾ, ਫਿਰ ਪੰਡਿਤ ਜੀ ਮਿਲੇ ਮੈਨੂੰ ਤੇ ਉਹਨਾਂ ਤੋਂ ਜਾਣਕਾਰੀ ਲਈ।
ਅੱਛਾ ਜੀ।
ਫਿਰ ਉਹਨਾਂ ਨੇ ਦੱਸਿਆ ਸਾਰਾ ਵੀ ਜਿੱਦਾਂ ਉੱਥੋਂ ਸਿੱਕਰੀ ਵਾਲੇ ਵੀ ਸਾਨੂੰ ਦੱਸਦੇ ਹੁੰਦੇ ਸੀਗੇ ਵੀ ਇੱਧਰੋਂ ਇਸ ਰਸਤੇ ਮਤਲਬ ਬਾਬਾ ਜੀ ਇੱਥੋਂ ਸਿੱਕਰੀ ਤੋਂ ਵਾਪਸ ਪਿੰਡ ਥੜੇ ਨੂੰ ਗਏ।
ਹੂੰ।
ਥੜਾ ਜਿਹੜਾ ਕਿ ਅੰਬ ਸ਼ਹਿਰ ਦੇ ਵਿੱਚ, ਹਿਮਾਚਲ ਦੇ ਵਿੱਚ, ਇਹ ਸਿੱਧਾ ਹੀ ਸੀ, ਮਤਲਬ ਇੱਥੋਂ ਵਿੱਚੋਂ ਦੀ ਹੁੰਦੇ ਹੋਏ ਮਹਿੰਗਰੋਵਾਲ ਤੇ ਇਹ ਕਪਾਟ ਪਿੰਡ ਵਿੱਚ ਦੀ ਹੋ ਕੇ ਤੇ ਫਿਰ ਉਹਨਾਂ ਨੇ ਆਪਣਾ ਇਹ ਤਪਸਥਾਨ ਬਣਾਇਆ।
ਹਾਂਜੀ। ਹਾਂਜੀ ਹਾਂਜੀ। ਹੂੰ ਹੂੰ।
ਕੁਝ ਸਮਾਂ ਇੱਥੇ ਰੁਕੇ ਤੇ ਇੱਕ ਉਹਨਾਂ ਨੇ ਦੱਸਿਆ ਸੀ ਕਿ ਇੱਥੇ ਕੋਈ ਮੱਝਾਂ ਚਰਾਉਂਦਾ ਸੀਗਾ ਤੇ ਬਾਬਾ ਜੀ ਨੇ ਉਹਦੇ ਕੋਲੋਂ ਦੁੱਧ ਮੰਗਿਆ।
ਠੀਕ ਹੈ ਜੀ। ਹਾਂਜੀ। ਹੂੰ ਹੂੰ।
ਉਹ ਮਹਿੰਗਰੋਵਾਲ ਦੀ ਕੋਈ ਹੈਗੀ ਫੈਮਿਲੀ, ਤੇ ਉਹ ਮ- ਚਰਾਵੇ ਸੀਗੇ, ਉਹਨਾਂ ਨੇ ਦੁੱਧ ਮੰਗਿਆ ਤੇ ਇੱਕ ਔਂਸਰ ਝੋਟੀ ਸੀਗੀ, ਮੱਝ ਸੀ ਜਿਹੜੀ, ਉਹ ਦੁੱਧ ਨਹੀਂ ਮਤਲਬ ਕਿਸੇ ਨੂੰ ਚੋਣ ਦਿੰਦੀ, ਸੂਈ ਸੀਗੀ ਪਰ ਕੋਲ ਨਹੀਂ ਕਿਸੇ ਨੂੰ ਆਉਣ ਦਿੰਦੀ ਸੀ।
ਹਾਂਜੀ। ਹੂੰ। ਹੂੰ ਹੂੰ। ਠੀਕ ਹੈ ਜੀ।
ਜਦੋਂ ਦੁੱਧ ਮੰਗਿਆ ਉਹਨਾਂ ਨੇ ਤਾਂ ਉਹ ਮ, ਜਿਹੜਾ ਚਰਾਵਾ ਸੀ ਉਹਨੇ ਉਹ ਬਾਬਾ ਜੀ ਨੂੰ ਕਹਿ ਦਿੱਤਾ ਕਿ ਉਹ ਝੋਟੀ ਆ, ਤੁਸੀਂ ਚੋ ਲਓ। ਉਹਨੇ ਦੱਸਿਆ ਨਹੀਂ ਕਿ ਔਂਸਰ ਝੋਟੀ ਆ।
ਹਾਂਜੀ।
ਤੇ ਬਾਬਾ ਜੀ ਨੇ ਉਹਦੇ ਥੱਲੇ ਤਾਂ ਗੜਬੀ ਜਿੱਦਾਂ ਕੀਤੀ ਤਾਂ ਉਹ ਉਹਨਾਂ ਦਾ ਜਿਹੜਾ ਕਮੰਡਲੀ ਸੀਗੀ, ਕਮੰਡਲੀ ਦੁੱਧ ਦੇ ਨਾਲ ਭਰ ਗਈ।
ਹਾਂਜੀ, ਭਰ ਗਈ।
ਤਾਂ ਉਸ ਤੋਂ ਬਾਅਦ ਫਿਰ ਉਹਨੇ ਨਾ ਮਾਫੀ ਮੰਗ ਲਈ ਕਿ ਇਹ ਕੋਈ ਮਹਾਂਪੁਰਸ਼ ਆ ਜਿਹੜੇ ਵੀ ਇਦਾਂ ਇਹਨਾਂ ਨੇ ਮਤਲਬ ਝੋਟੀ ਨੇ ਮਾੜਾ ਜਿਹਾ ਵੀ ਹਿੱਲਿਆ ਨਹੀਂ ਜਾਂ ਮਾਰਨ ਪਈ ਜਾਂ ਕਿੱਦਾਂ, ਤੇ ਫਿਰ ਉਹਨੇ ਮਾਫੀ ਮੰਗੀ।
ਹੂੰ ਹੂੰ ਹਾਂਜੀ ਹਾਂਜੀ।
ਤਾਂ ਇਸ ਟਾਈਮ ਉਹਨਾਂ ਦੀਆਂ ਹੁਸ਼ਿਆਰਪੁਰ ਦੇ ਵਿੱਚ ਡੈਰੀਆਂ।
ਡੈਰੀ ਹੈ, ਠੀਕ ਹੈ ਜੀ।
ਤੇ ਬਾਬਾ ਜੀ ਨੇ ਕਿਹਾ ਵੀ ਚਲੋ ਜਿਸ ਤਰ੍ਹਾਂ ਵੀ ਤੇਰੇ ਨਾਲ ਮੇਲ ਹੋਇਆ ਵੀ ਤੂੰ ਤੈਨੂੰ ਬਖਸ਼ ਦਿੱਤਾ ਤੇ ਆਉਣ ਵਾਲੇ ਸਮੇਂ ਵਿੱਚ ਤੇਰਾ ਇਸ ਤਰ੍ਹਾਂ ਹੋਊਗਾ। ਤੇ ਉਹ ਫਿਰ ਉਹ ਚੀਜ਼ਾਂ ਆਪਾਂ ਦੇਖਦੇ ਦੇਖਦੇ ਫਿਰ ਤਪਸਥਾਨ ਤੱਕ ਪਹੁੰਚੇ ਆ ਬਾਬਾ ਜੀ ਦੇ।
ਹਾਂਜੀ ਹਾਂਜੀ।
ਅੱਛਾ,
ਇਹ ਹੁਣ ਭਾਜੀ ਬਾਬਾ ਜੀ ਦਾ ਮੇਨ ਦਰਬਾਰ ਤੇ ਇਹ ਵਾਲੀ ਜਗ੍ਹਾ ਜਿਹੜੀ ਹੈਗੀ ਬਾਬਾ ਗੁੱਗਾ ਜ਼ਾਹਰ ਪੀਰ ਜੀ ਦੀ ਜਗ੍ਹਾ ਆ।
ਇਹ ਗੁੱਗਾ ਜ਼ਾਹਰ ਵੀਰ ਦੀ ਆ, ਇਹਨਾਂ ਨੇ ਬਣਾਈ, ਮਤਲਬ ਕਿਉਂਕਿ ਇਹਨਾਂ ਦਾ ਨਾਗਾਂ ਦਾ ਇਹ ਹੁੰਦਾ ਸੀਗਾ ਕਿ ਜਿੱਥੇ ਵੀ ਕੋਈ ਤਪ ਸਥਾਨ ਹੁੰਦਾ ਸੀਗਾ ਜਾਂ ਕੋਈ ਫਕੀਰ ਤਪ ਕਰਦਾ ਸੀ ਤੇ ਇਹ ਨਾ ਉੱਤੇ ਛਾਇਆ ਕਰ ਦਿੰਦੇ ਸੀ।
ਹਾਂਜੀ ਹਾਂਜੀ। ਅੱਛਾ ਜੀ।
ਕਿਤੇ ਵੀ ਚੱਲ ਜਾਓ, ਚਾਹੇ ਬਾਬਾ ਬਾਲਕ ਨਾਥ ਜੀ ਚੱਲ ਜਾਓ, ਤੇ ਉਹ ਉਹਨਾਂ ਦਾ ਇਹ ਇਹਨਾਂ ਨੂੰ ਇੱਕ ਮਾਨਤਾ ਪ੍ਰਾਪਤ ਕਹਿ ਲਓ ਵੀ ਉਹਨਾਂ ਨੂੰ ਸਥਾਨ ਮਿਲਿਆ ਸੀਗਾ ਵੀ ਤੁਸੀਂ
ਜਿੱਦਾਂ ਹੁਣ ਸਾਡੇ ਕੁੰਦਨ ਜੀ ਦੱਸਦੇ ਪਏ ਆ ਕਿ ਇੱਥੇ ਜਿਹੜਾ ਆ ਪਹਿਲਾਂ ਬਸੋਂ ਹੁੰਦੀ ਸੀਗੀ, ਕਿੰਨੇ
ਹਾਂਜੀ ਹਾਂਜੀ ਹਾਂਜੀ।
ਆਬਾਦੀ ਹੁੰਦੀ।
ਘਰ ਹੁੰਦੇ ਸੀਗੇ?
ਇੱਥੇ ਘਰ ਥੇ ਪੱਚੀ ਤੀਹ ਘਰ ਥੇ।
ਪੱਚੀ ਤੀਹ ਘਰ ਸੀਗੇ, ਤੇ ਉਹ ਕਿੱਥੇ ਚਲ ਗਏ?
ਹਾਂਜੀ ਹਾਂਜੀ। ਕੋਈ ਕੱਖਣੀ ਚੱਲ ਗਏ ਆ, ਕੋਈ ਆਪਣੇ ਪਿੰਡ 'ਚ ਸਕੂਲ ਕੋਲ ਘਰ ਹੀ ਹੈ, ਤੇ ਕੋਈ ਉਹ ਡੀਪੂ ਸੁਸਾਇਟੀ ਬੈਂਕ ਲੰਘ ਪੰਜ ਚਾਰ ਘਰ ਉੱਥੇ ਹੈਗੇ।
ਹਾਂਜੀ। ਅੱਛਾ ਜੀ। ਅੱਛਾ, ਮਤਲਬ ਸੁੱਖ ਸਹੂਲਤਾਂ ਨਹੀਂ ਸੀਗੀਆਂ ਤੇ ਰਸਤੇ ਦੀ ਪ੍ਰੋਬਲਮ ਸੀ,
ਰਸਤੇ ਦੀ ਪ੍ਰੋਬਲਮ ਕਰਕੇ ਜਿਹੜਾ ਸੜਕ ਬਣ ਗਈ, ਜ- ਸੜਕ ਉਹ ਜਾਣ ਤੋਂ ਪਹਿਲਾਂ ਬਣੀ, ਜੇ ਸੜਕ ਪਹਿਲਾਂ ਬਣ ਜਾਂਦੀ ਮੰਦਰ ਫੇਰ ਨਹੀਂ ਸੀ ਜਾਣੀ ਇੱਥੋਂ ਆਬਾਦੀ ਨਾ ਬੱਤੀ।
ਫੇਰ ਨਹੀਂ ਜਾਣਾ ਸੀਗਾ। ਤੁਹਾਨੂੰ ਇਸ ਪਿੰਡ ਵਿੱਚ ਰਹਿੰਦੇ ਆ ਕਿੰਨੇ ਸਾਲ ਹੋ ਗਏ ਆ?
ਹਾਂਜੀ, ਮੈਨੂੰ ਇੱਥੇ ਮੈਨੂੰ ਮੰਦਰ ਨਾਲ ਜੁੜੇ ਨੂੰ ਪੰਦਰਾਂ ਸਾਲ ਹੋ ਗਏ ਆ।
ਹਾਂਜੀ। ਉਦਾਂ ਮਤਲਬ ਇਸ ਪਿੰਡ ਵਿੱਚ ਰਹਿੰਦੇ ਨੂੰ ਕਿੰਨਾ ਟਾਈਮ ਹੋਇਆ?
ਮੇਰੇ ਤਾਂ ਬਵੰਜਾ ਪੰਜਾਹ ਸਾਲ ਦੀ ਉਮਰ ਹੋ ਗਈ ਜੀ।
ਮ- ਉਦੋਂ ਦੇ ਇੱਥੇ ਪਿੰਡ ਵਿੱਚ ਹੀ ਆ ਤੁਸੀਂ।
ਹਾਂਜੀ ਹਾਂਜੀ।
ਤੇ ਇਸ ਪਿੰਡ ਵਿੱਚ ਕੀ ਕੀ ਮਤਲਬ ਤੁਹਾਨੂੰ ਪਰੇਸ਼ਾਨੀਆਂ ਦਿਸਦੀਆਂ ਪਈਆਂ ਇਸ ਇਲਾਕੇ 'ਚ?
ਮੇਰਾ ਜ- ਇਸ ਇਲਾਕੇ ਦੇ ਇਸ ਵੇਲੇ ਦਾ ਕੋਈ ਪਰੇਸ਼ਾਨੀ ਹੈ ਨਹੀਂ ਸਾਨੂੰ ਜੀ, ਸਾਫ ਸੁਥਰਾ ਜੀ।
ਹੁਣ ਤਾਂ ਮਤਲਬ ਸਾਫ਼ ਸੁਥਰਾ ਹੋ ਗਿਆ ਆ। ਤੇ ਕੋ- ਕੁੰਦਨ
ਪਹਿਲਾਂ ਕਪਾੜ ਨੂੰ ਜਾਣਦਾ ਨਹੀਂ ਸੀ ਕੋਈ ਵੀ।
ਅੱਛਾ ਜੀ।
ਇਹ ਦੇਵੀ ਦੇਵਤਿਆਂ ਇੱਕ ਪੀਰਾਂ ਦੀ ਜਗ੍ਹਾ ਸਾਡੇ ਥੱਲੇ ਉੱਥੇ ਮੇਲਾ ਲੱਗਦਾ ਪਹਿਲੀ ਤੀਹ ਤੀਹ ਤਾਂ ਪਹਿਲੀ ਜੁ- ਜੁਲਾਈ ਨੂੰ ਲੱਗਦਾ ਜੀ।
ਹਾਂਜੀ ਹਾਂਜੀ ਹਾਂਜੀ।
ਤਾਂ ਫਿਰ ਲੱਗਦਾ ਗਾ ਜੀ ਮੰਦਰ ਇੱਕੀ ਬਾਈ ਜੂਨ ਦਾ ਮੰਦਰ ਦਾ ਲੱਗਦਾ। ਇਹ ਦੁਰਗਾ ਮਾਤਾ ਨਾਂ ਦੇ ਕਰਕੇ ਸਾਰੇ ਦੁਨੀਆ ਕਪਾੜ ਨੰਬਰ ਵਨ ਨੰਬਰ ਵਨ ਤੇ ਚਲੇ ਆਏ।
ਅੱਛਾ ਜੀ। ਕਪਾਟ ਪਿੰਡ ਨੂੰ ਜਾਣਦੇ ਆ। ਤੇ ਤੇ ਕੁੰਦਨ ਜੀ, ਇੱਕ ਚੀਜ਼ ਮੈਨੂੰ ਤੁਸੀਂ ਦੱਸਦੇ ਸੀਗੇ ਕਿ ਇੱਥੇ ਖੂਹ ਵੀ ਆ, ਖੂਹ ਕਿੱਥੇ ਆ ਜੀ?
ਹਾਂਜੀ, ਇਹ ਖੂਹ ਵੀ ਹੈਗਾ ਜੀ। ਖੂਹ ਥੱਲੇ ਜੀ, ਇੱਥੇ ਨਹੀਂ, ਉਹ ਥੱਲੇ ਜਗ੍ਹਾ ਦਸ ਕੁ ਮਿੰਟ ਦਾ ਰਸਤਾ,
ਉਹ ਥੱਲੇ ਆ। ਅੱਛਾ ਜੀ। ਦਸ ਮਿੰਟ ਦਾ ਰਸਤਾ। ਉੱਥੇ ਜਾਣਾ ਕਿੱਦਾਂ ਆਪਾਂ?
ਕੱਚਾ ਰਸਤਾ ਹੀ ਆ ਇਹ ਪੱਥਰਾਂ ਵਾਲਾ ਹੀ।
ਇਹ ਕੱਚਾ ਰਸਤਾ ਆ, ਦੇਖ ਲਓ ਕੱਚਾ ਰਸਤਾ ਆ,
ਕੱਚਾ ਰਸਤਾ ਜਾਣਾ। ਤੇ ਇੱਥੋਂ ਬਜ਼ੁਰਗ ਪਾਣੀ ਭਰ ਭਰ ਕੇ ਇੱਥੇ ਪੀਂਦੇ ਸੀ।
ਪੀਂਦੇ ਸੀਗੇ, ਪਰ ਉਹ ਰਸਤਾ ਵੀ ਜਾਣ ਵਾਲਾ ਨਹੀਂ ਹੈਗਾ ਹਨਾ, ਤੁਰ ਕੇ ਜਾਣਾ ਪੈਣਾ ਨਾ, ਤੇ ਰਸਤੇ 'ਚ ਕੋਈ ਜੰਗਲੀ ਜਾਨਵਰ ਮਿਲ ਗਿਆ ਜਾਂ ਕੁਛ ਹੋ ਗਿਆ ਹਨਾ, ਖਤਰੇ ਵਾਲਾ ਕੰਮ ਆ।
ਹਾਂਜੀ ਹਾਂਜੀ। ਹਾਂ, ਰਸਤਾ ਵੀ ਜਾਣ ਦੂਰ ਕੇ ਜਾਣਾ ਜੀ। ਹਾਂਜੀ ਹਾਂਜੀ
ਤੋ ਅਸੀਂ ਮਤਲਬ ਤੁਹਾਨੂੰ ਇੱਥੇ ਦੱਸ ਸਕਦੇ ਕਿ ਉੱਥੇ ਖੂਹ ਆ, ਤੇ ਇਹ ਤੁਸੀਂ ਪਿੱਛੇ ਦੇਖ ਸਕਦੇ ਆ ਖਾਡੀ ਆ, ਖਾਡੀ ਆ ਭਾਜੀ,
ਹਾਂਜੀ।
ਬਿਲਕੁਲ ਖੱਡ ਆ ਸਾਰਾ, ਉਹ ਜੰਗਲੀ ਰਸਤਾ ਹੀ ਆ ਸਾਰਾ, ਤੇ ਜੰਗਲੀ ਜਾਨਵਰ ਵੀ ਬਹੁਤ ਆ।
ਜੰਗਲੀ ਰਸਤਾ ਆ। ਹਾਂਜੀ ਹਾਂਜੀ। ਤੇ ਬਹੁਤ ਸਾਰਾ ਮਤਲਬ ਇੱਥੇ ਕਹ ਲਓ ਜੜੀ ਬੂਟੀਆਂ, ਹੋਰ ਵੀ ਕਾਫੀ, ਮਤਲਬ ਖਤਰੇ ਵਾਲਾ ਕੰਮ ਹੀ ਆ ਜੇ ਅਸੀਂ ਖੂਹ ਦੇਖਣ ਜਾਂਦੇ ਆ। ਤੇ ਬਾਕੀ ਭਾਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਬਾਬਾ ਜੀ ਦੀ ਇਹ ਜਾਣਕਾਰੀ ਜਿਹੜੀ ਆ ਸਾਡੇ ਜਿੰਨੇ ਵੀ ਦੇਖਦੇ ਵੀਰ ਭੈਣਾਂ ਤੱਕ ਪਹੁੰਚਾਈ ਆ। ਤੇ ਕੁੰਦਨ ਜੀ ਦਾ ਵੀ ਬਹੁਤ ਬਹੁਤ ਧੰਨ, ਕੁੰਦਨ ਜੀ ਹੈ ਨਾ ਆਪ ਜੀ ਦਾ ਨਾਮ?
ਹਾਂਜੀ ਹਾਂਜੀ ਕੁੰਦਨ।
ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਪਿੰਡ ਕਪਾੜ ਦੇ ਵਾਸੀ ਆ ਜੀ ਇਹ। ਇਹਨਾਂ ਨੇ ਵੀ ਸਾਨੂੰ ਇੱਥੇ ਤੱਕ ਜਿਹੜੀ ਪਹੁੰਚਣ ਵਿੱਚ ਸਾਡੀ ਇਹਨਾਂ ਨੇ ਸ਼ਮੂਲੀਅਤ ਆਪਣੀ ਕੀਤੀ ਆ। ਤੇ ਤੁਹਾਨੂੰ ਕਿਸ ਤਰ੍ਹਾਂ ਇਹ ਵੀਡੀਓ ਲੱਗੀ ਆ ਸਾਨੂੰ ਜਰੂਰ ਦੱਸਿਓ ਜੀ, ਆਪਣੇ ਕਮੈਂਟ ਜਰੂਰ ਦੱਸਿਓ ਜੀ, ਕਿਉਂਕਿ ਜੇ ਤੁਹਾਡੇ ਇਲਾਕੇ ਦੇ ਵਿੱਚ ਵੀ ਕੋਈ ਐਦਾਂ ਦੀ ਜਗ੍ਹਾ ਹੈਗੀ ਆ ਸਾਨੂੰ ਦੱਸੋ। ਸਾਡਾ ਮਤਲਬ ਕਮੈਂਟ ਬਾਕਸ 'ਚ ਤੁਸੀਂ ਆਪਣਾ ਨੰਬਰ ਪਾਓ, ਅਸੀਂ ਤੁਹਾਨੂੰ ਖੁਦ ਕਾਲ ਕਰਾਂਗੇ। ਤੇ ਮਿਲਾਂਗੇ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ, ਜੁੜੇ ਰਹਿਣਾ ਸਾਡੇ ਨਾਲ। ਸਤਿ ਸ਼੍ਰੀ ਅਕਾਲ ਜੀ, ਜੈ ਬਾਬੇ ਦੀ।